ਬਹੁਤ ਸਾਰੀਆਂ ਗੱਲਾਂ ਦਬ ਕੇ ਬੈਠੀਆਂ ਹੁੰਦੀਆਂ ਔਰਤਾਂ, Discuss ਨਹੀਂ ਕਰ ਪਾਉਂਦੀਆਂ।
ਹਾਂਜੀ। ਤੁਸੀਂ ਸੈਸ਼ਨਸ ਕਰਦੇ ਹੋ ਲੋਕਾਂ ਦੇ, ਤੁਸੀਂ ਮੈਂ ਇੱਕ ਵਰਡ ਵਾਰ-ਵਾਰ ਵਾਰ-ਵਾਰ ਜਿਹੜਾ ਸੁਣਦਾ ਵਾਂ, ਤੁਸੀਂ ਆਪਣੇ ਮਾਈਂਡ ਨੂੰ ਰਿਲੈਕਸ ਕਰ ਰਹੇ ਹੋ, ਰਿਲੈਕਸ ਕਰ ਰਹੇ ਹੋ, ਰਿਲੈਕਸ ਕਰ ਰਹੇ ਹੋ। ਜਿੰਨੇ ਵੀ ਸੈਸ਼ਨ ਤੁਸੀਂ ਲਾਉਂਦੇ ਹੋ ਜਾਂ ਜਿਹੜੇ ਲੋਕ ਤੁਹਾਡੇ ਨਾਲ ਕੰਸਲਟ ਕਰਦੇ ਆ, ਤੁਹਾਨੂੰ ਕੀ ਲੱਗਦਾ ਮੇਨ ਕਾਰਨ ਕੀ ਹੁੰਦਾ? ਉਹਨਾਂ ਦੇ ਆਪਣੇ ਅੰਦਰੋਂ ਦੁਖੀ ਹੁੰਦੇ ਨੇ ਜਾਂ ਵਾਕਈ ਦੁਨੀਆ ਤੋਂ ਦੁਖੀ ਹੁੰਦੇ ਨੇ ਜਾਂ ਲੋਕ ਦੁਖੀ ਕਰ ਰਹੇ ਹੁੰਦੇ ਉਹਨਾਂ ਨੂੰ?
ਸਰ, ਗੱਲ ਇਹ ਹੈ ਗੱਲ ਇਹ ਹੈ ਸਾਡੇ ਅੰਦਰ ਨਾ ਕਈ ਸਾਰੀ ਚੀਜ਼ਾਂ ਦਬੀਆਂ ਪਈਆਂ ਹੁੰਦੀਆਂ।
ਠੀਕ ਹੈ ਜੀ।
ਵੀ ਮੇਰੇ ਅੰਦਰ ਕੋਈ ਐਸਾ ਇਮੋਸ਼ਨ ਜੋ ਮੈਂ ਨਹੀਂ ਐਕਸਪੈਕਟ ਕੀਤਾ, ਕਿਸੇ ਨੇ ਮੇਰੀ ਇਨਸਲਟ ਕੀਤੀ, ਕਿਸੇ ਨੇ ਮੈਨੂੰ ਡਾਂਟਿਆ, ਕਿਸੇ ਨੇ ਮੇਰਾ ਗਲਤ ਫਾਇਦਾ ਚੱਕਿਆ, ਠੀਕ ਹੈ, ਕਿਸੇ ਨੇ ਮੈਨੂੰ ਫਿਜ਼ੀਕਲ ਜਾਂ ਮੈਂਟਲ ਅਬਿਊਜ਼ ਕੀਤਾ, ਠੀਕ ਹੈ।
ਹਾਂਜੀ। ਹਾਂਜੀ। ਹੂੰ।
ਸਾਡੇ ਕੋਲ ਫੀਮੇਲਸ ਆਉਂਦੇ, ਉਹਨਾਂ ਨਾਲ ਬਹੁਤ ਸਾਰੇ ਕੰਸਰਨ ਹੁੰਦਾ। ਹੁਣ ਉਹ ਚੀਜ਼ ਉਹਨਾਂ ਨੇ ਕਿਸੇ ਨਾਲ ਡਿਸਕਸ ਨਹੀਂ ਕੀਤੀ, ਆਪਣੇ ਮਨ ਚੋਂ ਉਹਨੂੰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ, ਤੇ ਜਦੋਂ ਕੱਢੀ ਨਹੀਂ ਤੇ ਉਹ ਦਬਾਅ ਜਿਹੜਾ ਨਾ ਉਹ ਸਰੀਰ 'ਚ, ਦਿਮਾਗ 'ਚ ਆ ਕੇ ਬਹਿ ਜਾਂਦਾ।
ਹੂੰ।
ਔਰ ਜਦ ਤੱਕ ਉਹ ਨਿਕਲੇਗਾ ਨਹੀਂ ਨਾ, ਤਦ ਤੱਕ ਤੁਸੀਂ ਕਦੀ ਵੀ ਆਪਣੇ ਪ੍ਰੈਜ਼ੈਂਟ ਨੂੰ ਇੰਜੋਏ ਨਹੀਂ ਕਰ ਪਾਓਗੇ।
ਠੀਕ ਹੈ ਜੀ। ਨਹੀਂ ਕਰ ਸਕਦੇ, ਕਿਉਂਕਿ ਪਾਸਟ ਆਪਾਂ ਨਾਲ ਉਹਨੂੰ ਸੋਚੀ ਜਾ ਰਹੇ ਹਾਂ, ਸੋਚੀ ਜਾ ਰਹੇ ਹਾਂ, ਉਹਨੂੰ ਨਾਲ ਦੀ ਨਾਲ ਲੈ ਕੇ ਚੱਲ ਰਹੇ ਹਾਂ ਆਪਾਂ।
ਹਾਂ, ਕਿਉਂਕਿ ਇੱਕ ਇਨਸੀਡੈਂਸ ਹੋਇਆ ਤੁਹਾਡੇ ਨਾਲ, ਉਹ ਪੰਜ ਸਾਲ ਪੁਰਾਣਾ, ਦਸ ਸਾਲ ਪੁਰਾਣਾ, ਪੰਦਰਾਂ ਸਾਲ ਪੁਰਾਣਾ ਹੈ, ਪਰ ਤੁਸੀਂ ਉਹਨੂੰ ਬਾਰ-ਬਾਰ ਰਿਪੀਟ ਕਰਦੇ ਜਾ ਰਹੇ ਹੋ।
ਉਹ ਹੋਰ ਗੂੜਾ ਡਾਰਕ ਹੋਈ ਜਾ ਰਿਹਾ ਉਹ।
ਤੁਸੀਂ ਅੱਸੀ ਪਰਸੈਂਟ ਲੋਕਾਂ ਨੂੰ ਮਿਲਿਓ, ਉਹ ਹਮੇਸ਼ਾ ਨਾ ਪੁਰਾਣੀ ਗੱਲ ਕਰਨਗੇ।
ਹੂੰ। ਬਿਲਕੁਲ।
ਉਹਨਾਂ ਕੋਲ ਅੱਗੇ ਦੀ ਕੋਈ ਗੱਲ ਨਹੀਂ ਹੈ, ਉਹਨਾਂ ਕੋਲ ਅੱਜ ਦੀ ਕੋਈ ਗੱਲ ਨਹੀਂ ਹੈ, ਉਹ ਹਮੇਸ਼ਾ ਪੁਰਾਣੀ ਗੱਲ ਕਰਨਗੇ।
ਪੁਰਾਣੀ। ਹਾਂਜੀ।
ਠੀਕ ਹੈ, ਕਿਉਂ? ਉਹ ਪੁਰਾਣੀ ਗੱਲ ਨਾ ਉਹਨਾਂ ਦੇ ਮਨ ਦੇ ਅੰਦਰ ਜਿਹੜਾ ਸੋਲਿਊਸ਼ਨ ਚਾਹੀਦਾ ਸੀ ਨਾ, ਉਹਨਾਂ ਨੂੰ ਰਾਈਟ ਆਨਸਰ ਨਹੀਂ ਮਿਲਿਆ, ਰਾਈਟ ਸੋਲਿਊਸ਼ਨ ਨਹੀਂ ਮਿਲਿਆ, ਤੇ ਉਹ ਥਾਟ ਜਿਹੜਾ ਨਾ ਉਹ ਦਿਮਾਗ 'ਚ ਅਟਕਿਆ ਪਿਆ, ਜਿਹੜਾ ਨੈਗੇਟਿਵਿਟੀ ਦੇ ਰਿਹਾ।
ਠੀਕ ਹੈ ਜੀ।
ਔਰ ਤੁਹਾਨੂੰ ਦੱਸਾਂ ਕਿ ਉਹ ਖਾਲੀ ਨੈਗੇਟਿਵਿਟੀ ਨਹੀਂ ਦਿੰਦਾ, ਉਹ ਨਾਲ ਨਾਲ ਬਿਮਾਰੀਆਂ ਵੀ ਦਿੰਦਾ।
ਹੂੰ। ਹੂੰ।
ਆ ਜਿਹੜੇ ਲੋਕਾਂ ਨੂੰ ਅਰਥਰਾਈਟਿਸ ਹੈ, ਜਿਹੜੇ ਲੋਕਾਂ ਨੂੰ ਸ਼ੋਲਡਰ ਪੇਨ ਹੈ, ਸਰਵਾਈਕਲ ਹੈ, ਲੋਅਰ ਬੈਕ ਹੈ, ਬਹੁਤ ਸਾਰੀ ਕੰਡੀਸ਼ਨ ਦੇ ਅੰਦਰ ਹੈ, ਸਾਈਕੋਸੋਮੈਟਿਕ ਹੈ, ਔਰ ਇਹ ਥਾਟ ਦੇ ਨਾਲ, ਸਿਚੁਏਸ਼ਨ ਦੇ ਨਾਲ ਬਣਿਆ।
ਹਾਂਜੀ। ਹਾਂਜੀ। ਆਪਣੇ ਅੰਦਰੋਂ ਹੀ ਆਪਾਂ ਬਿਮਾਰੀ ਪੈਦਾ ਕਰ ਰਹੇ ਹਾਂ।
ਤੁਸੀਂ ਆਪ ਹਿਸਾਬ ਲਾਓ, ਆ ਜਿਹੜਾ ਅਰਥਰਾਈਟਿਸ ਹੈ, ਇਹ ਜ਼ਿਆਦਾ ਮੇਲ ਨੂੰ ਹੁੰਦਾ, ਫੀਮੇਲ ਨੂੰ ਹੁੰਦਾ?
ਮੈਂ ਠੀਕ ਹੈ, ਮੇਰੇ ਖਿਆਲ ਚ ਔਰਤਾਂ ਨੂੰ ਜ਼ਿਆਦਾ ਆਉਂਦਾ।
ਕਿਉਂ? ਦਿਮਾਗ ਦੀਆਂ ਗੁੰਝਲਾਂ ਬਹੁਤ ਸਾਰੀਆਂ ਨੇ, ਉਹ ਗੁੰਝਲਾਂ ਸਰੀਰ ਤੱਕ ਜਾਂਦੀਆਂ ਸਰ।
ਠੀਕ ਹੈ ਜੀ।
ਬਹੁਤ ਸਾਰੀਆਂ ਗੱਲਾਂ ਦਬ ਕੇ ਬੈਠੀਆਂ ਹੁੰਦੀਆਂ ਔਰਤਾਂ, Discuss ਨਹੀਂ ਕਰ ਪਾਉਂਦੀਆਂ, ਕੱਢ ਨਹੀਂ ਪਾਉਂਦੀਆਂ।
ਹਾਂਜੀ। ਹੂੰ। ਹਾਂਜੀ।
ਸਾਡੇ ਪ੍ਰੋਗਰਾਮ 'ਚ ਤੁਸੀਂ ਆਇਓ, ਤੁਹਾਨੂੰ ਇਨਵਾਈਟ ਕਰਾਂਗੇ। ਲੋਕੀ ਨਾ ਚੀਕਾਂ ਮਾਰ ਮਾਰ ਕੇ ਰਵਾਉਂਦੇ ਆ ਅਸੀਂ ਉਹਨਾਂ ਨੂੰ, ਤੇ ਉਹਦੇ 'ਚ ਲੋਕਾਂ ਦੇ ਗੁਬਾਰ ਕਢਾਉਂਦੇ ਆ, ਔਰ ਉਹ ਕਰਨ ਤੋਂ ਬਾਅਦ ਨਾ ਲੋਕਾਂ ਦੀ ਬਾਡੀ ਲਾਈਟ ਫੀਲ ਹੁੰਦੀ ਹੈ, ਮਾਈਂਡ ਲਾਈਟ ਫੀਲ ਹੁੰਦਾ ਹੈ।
ਮੈਂ ਦੇਖਿਆ, ਮੈਂ ਦੇਖਿਆ ਬਿਲਕੁਲ। ਬਿਲਕੁਲ। ਹੂੰ, ਮਾਈਂਡ ਬਿਲਕੁਲ।
ਉਸ ਤੋਂ ਬਾਅਦ ਲੋਕੀ ਕਹਿੰਦੇ ਯਾਰ ਵਾਕਈ ਮੈਨੂੰ ਏਦਾਂ ਲੱਗ ਰਿਹਾ ਜਿਵੇਂ ਮੈਂ ਰੀਫਰੈਸ਼ ਹੋ ਗਿਆ।
ਹਾਂਜੀ।